ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਬਾਈ, ਤੇਈ ਅਤੇ ਚੌਵੀ ਮਈ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਪ੍ਰਕੋਪ ਵਧਿਆ ਹੋਇਆ ਸੀ, ਜਿਸ ਦੇ ਮੱਦੇਨਜ਼ਰ ਬੀਤੀ ਕੱਲ੍ਹ ਇੱਕ ਬਹੁਤ ਤਗੜਾ ਸਿਸਟਮ ਹਿਮਾਚਲ ਦੇ ਵੱਲੋਂ ਵੈਸਟਰਨ ਡਿਸਟਰਬੈਂਸ ਘੁੰਮਦੀ ਹੋਈ ਪੰਜਾਬ, ਹਰਿਆਣਾ, ਦਿੱਲੀ, ਐਮਪੀ ਤੱਕ ਪਹੁੰਚ ਕੀਤੀ ਹੈ, ਜਿਸ ਨੇ ਜਿਸ ਦੇ ਕਾਰਨ ਬਹੁਤੇ ਇਲਾਕੇ ਵਿੱਚ ਸਾਨੂੰ ਬਹੁਤ ਤਗੜੇ ਸਿਸਟਮ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਸੀ, ਜਿਸ ਦੇ ਨਾਲ ਬਹੁਤ ਤਗੜਾ ਮੀਂਹ ਦਾ ਸਪੈਲ ਪੰਜਾਬ ਦੇ ਵਿੱਚ ਲੱਗਿਆ ਹੈ, ਜਿਸ ਸਪੈਲ ਕਾਰਨ ਗਰਮੀ ਤੋਂ ਬਹੁਤ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਮਿਲੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡਾ ਇਲਾਕਾ ਕਿਹੜਾ ਹੈ, ਤੁਹਾਡੇ ਇਲਾਕੇ ਵਿੱਚ ਰਾਤ ਮੀਂਹ ਹੋਇਆ ਜਾਂ ਨਹੀਂ, ਕਿਵੇਂ ਦੇ ਹਾਲਾਤ ਨੇ ਤਾਪਮਾਨ ਦੇ। ਚੈਨਲ ਤੇ ਨਵੇਂ ਹੋ ਤਾਂ ਤੁਸੀਂ ਚੈਨਲ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ ਤੇ ਆਉਂਦੀ ਜਾਣਕਾਰੀਆਂ ਲਗਾਤਾਰ ਮਿਲਦੇ ਰਹਿਣ। YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰ ਲਓ, Facebook ਦੇ ਉੱਪਰ ਸਾਡੇ ਪੇਜ ਨੂੰ ਫੋਲੋ ਤੇ ਲਾਈਕ ਕਰ ਦਿਓ ਤਾਂ ਕਿ ਜੋ ਵੀ ਅਪਡੇਟਸ ਹੋਣ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਹੁਣ ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਤੋਂ ਸਾਫ਼ ਪਤਾ ਲੱਗ ਰਿਹਾ ਕਿ ਫਿਲਹਾਲ ਮੌਸਮ ਕਲੀਅਰ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕਿਸੇ ਤਰੀਕੇ ਦੀ ਮੌਸਮੀ ਕਾਰਵਾਈ ਸਾਨੂੰ ਅੱਜ ਬਾਈ ਤਰੀਕ ਨੂੰ ਦਿਖਾਈ ਨਹੀਂ ਦੇਵੇਗੀ ਫਿਲਹਾਲ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਸਿਸਟਮ ਜਿਹੜੇ ਨੇ ਹੁਣ ਉਹ ਲਗਭਗ ਪੂਰਬੀ ਭਾਗ ਦੇ ਵਿੱਚ ਜਾ ਚੁੱਕੇ ਨੇ, ਜਾਂ ਫਿਰ ਆਪਾਂ ਕਹਿ ਲਈਏ ਮੱਧ ਭਾਰਤ ਤੋਂ ਥੱਲੇ ਵੱਲ ਹੁਣ ਉਹ ਖਿਸਕ ਚੁੱਕੇ ਨੇ, ਜਿਸ ਦੇ ਨਾਲ ਉਮੀਦ ਹੁਣ ਇਹੀ ਹੈ ਕਿ ਅੱਜ ਮੌਸਮ ਫਿਲਹਾਲ ਠੀਕ ਬਣਿਆ ਰਹੇਗਾ। ਹੁਣ ਗੱਲ ਕਰਦੇ ਹਾਂ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਮੌਸਮ ਨੂੰ ਲੈ ਕੇ। ਮੌਸਮ ਵਿਭਾਗ ਦੇ ਤਾਜ਼ਾ ਅਲਰਟ ਤੁਹਾਡੇ ਸਾਹਮਣੇ ਹੈ ਜੀ। ਬਾਈ ਤਰੀਕ ਨੂੰ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕਿਸੇ ਤਰੀਕੇ ਦੀ ਵੱਡੀ ਹਲਚਲ ਮੀਂਹ ਦੀ ਨਾ ਹੋਣ ਕਾਰਨ ਅੱਜ ਮੌਸਮ ਖੁਸ਼ਕ ਹੀ ਰਹੇਗਾ। ਹਾਂ, ਬੀਤੀ ਕੱਲ੍ਹ ਜੋ ਮੀਂਹ ਹੋਇਆ ਉਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ। ਜੋ ਤਾਪਮਾਨ ਪੰਜਾਬ ਦੇ ਵਿੱਚ ਪੰਤਾਲੀ ਛਿਆਲੀ ਡਿਗਰੀ ਨੂੰ ਹੱਥ ਲਗਾ ਰਹੇ ਸਨ, ਉਹ ਕਿਤੇ ਨਾ ਕਿਤੇ ਕੰਟਰੋਲ ਵਿੱਚ ਆਉਣਗੇ। ਚਾਲੀ ਤੋਂ ਬਿਆਲੀ ਡਿਗਰੀ ਤੱਕ ਤਾਪਮਾਨ ਰਹਿਣਗੇ, ਯਾਨੀ ਕਿ ਤਿੰਨ ਤੋਂ ਚਾਰ ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਤੇ ਤੇਈ ਤਰੀਕ ਅਤੇ ਚੌਵੀ ਤਰੀਕ ਨੂੰ ਆਈਸੋਲੇਟਡ ਮੌਸਮ ਦੇ ਹਾਲਾਤ ਨੇ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕਿ ਬਹੁਤੇ ਇਲਾਕੇ ਵਿੱਚ ਹਲਕੀ ਦਰਮਿਆਨੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਜਿਨ੍ਹਾਂ ਦੇ ਬਾਰੇ ਜੋ ਅਲਰਟ ਜਾਰੀ ਹੋਏ ਨੇ ਉਹ ਇਹੀ ਹੈ ਜੀ ਕਿ ਬਾਈ ਤਰੀਕ ਨੂੰ ਹੀਟ ਵੇਵ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਬਹੁਤੇ ਇਲਾਕਿਆਂ ਵਿੱਚ ਖੁਸ਼ਕ ਲੂ ਵਰਗੇ ਹਾਲਾਤ ਰਹਿਣਗੇ। ਜ਼ਿਆਦਾਤਰ ਅਗਰ ਗੱਲ ਕੀਤੀ ਜਾਵੇ ਤਾਂ ਕੁਛ ਕੁ ਜ਼ਿਲ੍ਹਿਆਂ ਵਿੱਚ ਜਿਨ੍ਹਾਂ ਵਿੱਚ ਮੀਂਹ ਨਹੀਂ ਦੇਖਣ ਨੂੰ ਮਿਲਿਆ, ਉਹਨਾਂ ਵਿੱਚ ਅਜਿਹੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਫਿਰ ਉਸ ਤੋਂ ਬਾਅਦ ਤੇਈ ਤਰੀਕ ਅਤੇ ਚੌਵੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਦਰਮਿਆਨੀ ਬਾਰਿਸ਼ ਦੀ ਉਮੀਦ ਕੀਤੀ ਜਾ ਰਹੀ ਹੈ। ਤੇਈ ਤਰੀਕ ਨੂੰ ਇੱਕ ਸਿਸਟਮ ਫੇਰ ਤੋਂ ਪਹਾੜੀ ਖੇਤਰਾਂ ਤੋਂ ਪੰਜਾਬ ਵਿੱਚ ਆਵੇਗਾ, ਜਿਸ ਦੇ ਨਾਲ ਮਾਝਾ, ਮਾਲਵਾ, ਦੁਆਬਾ ਤਿੰਨੋਂ ਜ਼ਿਲ੍ਹੇ ਪ੍ਰਭਾ ਇਲਾਕੇ ਪ੍ਰਭਾਵਿਤ ਹੁੰਦੇ ਦਿਖਾਈ ਦੇਣਗੇ ਅਤੇ ਚੌਵੀ ਤਰੀਕ ਨੂੰ ਵੀ ਇਹ ਸਿਸਟਮ ਕਾਫੀ ਤਕੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ ਫੇਰ ਤੋਂ ਪੰਜਾਬ ਦੇ ਵਿੱਚ ਮੀਂਹ ਦੀ ਐਂਟਰੀ ਹੋ ਸਕਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ ਅਤੇ ਕਦੋਂ ਪੰਜਾਬ ਅਤੇ ਭਾਰਤ ਵੱਲ ਕੂਚ ਕਰੇਗਾ।
ਇਹ ਜੀ ਮੌਨਸੂਨ ਦੀ ਤਾਜ਼ਾ ਅਪਡੇਟ। ਨੀਲੀਆਂ ਰੇਖਾਵਾਂ ਸ਼ੋਅ ਕਰ ਰਹੀਆਂ ਨੇ ਕਿ ਮੌਨਸੂਨ ਇਸ ਸਮੇਂ ਸ਼੍ਰੀਲੰਕਾ ਵਿੱਚ ਪਹੁੰਚ ਚੁੱਕਿਆ, ਜਿੱਥੇ ਕਿ ਇਹ ਨਾਰਮਲੀ ਲਗਭਗ ਛੱਬੀ ਮਈ ਤੋਂ ਇੱਕ ਜੂਨ ਦੇ ਵਿਚਕਾਰ ਆਉਂਦਾ, ਪਰ ਉੱਥੇ ਇਹ ਇੱਕੀ ਜੂਨ ਤੱਕ ਪਹੁੰਚ ਗਿਆ, ਜਿਸ ਦੇ ਨਾਲ ਕਿ ਪਤਾ ਲੱਗ ਰਿਹਾ ਕਿ ਇਹ ਮੌਨਸੂਨ ਚਾਰ ਤੋਂ ਪੰਜ ਦਿਨ ਐਡਵਾਂਸ ਚੱਲ ਰਿਹਾ। ਇਹ ਸੀ ਜੀ ਮੌਨਸੂਨ ਦੀ ਅਪਡੇਟ ਵੀ ਮੌਨਸੂਨ ਵੀ ਐਡਵਾਂਸ ਚੱਲ ਰਿਹਾ। ਬਾਕੀ ਦੁਪਹਿਰ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਿਓ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।